ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਮੈਂ Navdeep Singh Jhunir ਇੱਕ ਵਾਰ ਫੇਰ ਤੋਂ ਸਵਾਗਤ ਕਰਦਾ ਤੁਹਾਡਾ ਪੰਜਾਬੀ ਮਾਂ ਬੋਲੀ ਦੀ ਇਸ ਕਲਾਸ ਦੇ ਵਿੱਚ। ਬੱਚਿਓ, ਕੱਲ ਮਿਤੀ 17 ਫਰਵਰੀ 2024 ਨੂੰ ਤੁਹਾਡਾ 10ਵੀਂ ਜਮਾਤ ਦਾ punjabi ਬੀ ਦਾ ਪੇਪਰ ਹੋਣ ਜਾ ਰਿਹਾ। ਇਸ ਵੀਡੀਓ ਦੇ ਵਿੱਚ ਆਪਾਂ ਤਿਆਰੀ ਕਰਾਂਗੇ ਇਸ ਪੇਪਰ ਦੀ। ਇਹਦੇ ਲਈ ਮੈਂ ਲਿਆ ਤੁਹਾਡਾ ਹੀ ਪ੍ਰੀ ਬੋਰਡ ਦਾ 2024 ਦਾ ਪੇਪਰ, ਜਿਹੜਾ ਕਿ ਕੁਝ ਦਿਨ ਪਹਿਲਾਂ ਹੀ ਹੋ ਕੇ ਹਟਿਆ। ਇਹ ਪੇਪਰ ਮੈਂ ਇਸ ਕਰਕੇ ਲਿਆ ਕਿਉਂਕਿ ਇਸ ਤੋਂ ਤਿਆਰੀ ਕਰਨੀ ਆਪਾਂ ਨੂੰ ਸੌਖੀ ਹੋ ਜਾਏਗੀ, ਕਿਉਂਕਿ ਜਿਹੜਾ ਫਾਈਨਲ ਪੇਪਰ ਹੋਏਗਾ, ਪੱਕਾ ਪੇਪਰ ਹੋਏਗਾ, ਉਹ ਬਿਲਕੁਲ ਇਸੇ ਤਰ੍ਹਾਂ ਦਾ ਹੋਏਗਾ, ਇਸੇ ਪੈਟਰਨ ਦਾ ਹੋਏਗਾ, ਇੰਨੇ ਹੀ ਅੰਕ ਦਾ ਹੋਏਗਾ। ਜੇ ਕੁਝ ਬਦਲਿਆ ਹੋਏਗਾ ਤਾਂ ਪ੍ਰਸ਼ਨ ਬਦਲੇ ਹੋਣਗੇ। ਤਾਂ ਇਸ ਤੋਂ ਆਪਾਂ ਨੂੰ ਅੰਦਾਜ਼ਾ ਹੋ ਜਾਏਗਾ ਕਿ ਹੋਰ ਕਿਹੜੇ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਜਾ ਸਕਦੇ ਨੇ। ਨਾਲ ਨਾਲ ਆਪਾਂ ਇਸ ਨੂੰ ਹੱਲ ਕਰਾਂਗੇ ਤੇ ਨਾਲ ਨਾਲ ਆਪਾਂ ਇਸ ਤੇ ਚਰਚਾ ਕਰਾਂਗੇ ਕਿ ਹੋਰ ਕਿਹੜੇ ਪ੍ਰਸ਼ਨ ਪੁੱਛੇ ਜਾ ਸਕਦੇ ਨੇ। ਠੀਕ ਹੈ, ਪਹਿਲਾ ਪ੍ਰਸ਼ਨ ਬੱਚਿਓ ਸੁੰਦਰ ਲਿਖਾਈ ਦਾ, ਤੁਹਾਨੂੰ ਪਤਾ ਹੀ ਆ, ਪੇਪਰ ਏ ਦੇ ਵਿੱਚ ਵੀ ਤੁਹਾਨੂੰ ਪਤਾ ਲੱਗ ਗਿਆ ਸੀ। ਦੂਸਰਾ ਪ੍ਰਸ਼ਨ ਵਸਤੂਨਿਸ਼ਠ ਪ੍ਰਸ਼ਨ ਨੇ ਜਿਹੜੇ, ਜਿਨ੍ਹਾਂ ਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਆਬਜੈਕਟਿਵ ਟਾਈਪ ਕੁਐਸਚਨਸ ਕਹਿੰਦੇ ਆ। ਇਹ ਤੁਹਾਨੂੰ ਆਉਣਗੇ 10, ਇੱਕ ਨੰਬਰ ਦਾ ਇੱਕ ਹੋਏਗਾ। ਪਹਿਲਾ ਪ੍ਰਸ਼ਨ ਦੇਖੋ ਕਿ ਭਾਸ਼ਾ ਦਾ ਸ਼ੁੱਧ ਅਤੇ ਮਿਆਰੀ ਰੂਪ ਸਮਝਣ ਲਈ ਕਿਸ ਚੀਜ਼ ਦੀ ਬੜੀ ਮਹੱਤਤਾ ਹੈ? ਤਾਂ ਇਸ ਦਾ ਉੱਤਰ ਹੈ ਬੱਚਿਓ ਵਿਆਕਰਨ। ਵਿਆਕਰਨ ਨਾਲ ਸੰਬੰਧਿਤ ਤੁਹਾਨੂੰ ਇੱਕ ਪ੍ਰਸ਼ਨ ਜ਼ਰੂਰ ਆਏਗਾ ਜਿਸ ਦਾ ਉੱਤਰ ਵਿਆਕਰਨ ਹੋਏਗਾ। ਤਾਂ ਵਿਆਕਰਨ ਕੀ ਹੈ ਬੱਚਿਓ? ਵਿਆਕਰਨ ਉਹਨਾਂ ਨਿਯਮਾਂ ਦਾ ਸਮੂਹ ਆ ਜਿਹੜੇ ਨਿਯਮ ਕਿਸੇ ਭਾਸ਼ਾ ਨੂੰ ਸ਼ੁੱਧ ਤੇ ਮਿਆਰੀ ਬਣਾਉਂਦੇ ਨੇ। ਠੀਕ ਆ। ਉਸ ਤੋਂ ਬਾਅਦ ਦੂਸਰਾ ਪ੍ਰਸ਼ਨ ਹੈਗਾ ਸਾਡੇ ਕੋਲ ਕਿ ਸਧਾਰਨ ਵਾਕ ਦੇ ਅੰਤ ਵਿੱਚ ਕਿਹੜਾ ਵਿਸ਼ਰਾਮ ਚਿੰਨ੍ਹ ਲੱਗਦਾ ਹੈ? ਸਧਾਰਨ ਵਾਕ ਦੇ ਅੰਤ ਵਿੱਚ ਡੰਡੀ, ਜਿਸ ਨੂੰ ਅਸੀਂ ਪੂਰਨ ਵਿਸ਼ਰਾਮ ਚਿੰਨ੍ਹ ਵੀ ਕਹਿੰਦੇ ਆ, ਲੱਗਦਾ ਹੈ। ਇਸ ਵਰਗੇ ਹੋਰ ਕਿਹੜੇ ਪ੍ਰਸ਼ਨ ਪੁੱਛੇ ਜਾ ਸਕਦੇ ਨੇ? ਇਹ ਪੁੱਛਿਆ ਜਾ ਸਕਦਾ ਕਿ ਪ੍ਰਸ਼ਨਵਾਚਕ ਵਾਕ ਦੇ ਅੰਤ ਵਿੱਚ ਕਿਹੜਾ ਚਿੰਨ੍ਹ ਲੱਗਦਾ, ਉਸ ਨੂੰ ਅਸੀਂ ਪ੍ਰਸ਼ਨ ਚਿੰਨ੍ਹ ਕਹਿੰਦੇ ਹਾਂ, ਜਿਹੜਾ ਇੱਥੇ ਲੱਗਿਆ ਹੋਇਆ। ਇਸ ਤੋਂ ਇਲਾਵਾ ਇੱਕ ਵਾਕ ਹੁੰਦਾ ਸਾਡੇ ਕੋਲੇ ਵਿਸਮਿਕਵਾਚਕ, ਜਿਸ ਦੇ ਪਿੱਛੇ ਵਿਸਮਿਕ ਚਿੰਨ੍ਹ ਲੱਗਦਾ। ਠੀਕ ਹੈ ਬੱਚੋ, ਅਗਲਾ ਪ੍ਰਸ਼ਨ ਹੈਗਾ ਸਾਡੇ ਕੋਲ ਕਿ ਟਕਸਾਲੀ ਬੋਲੀ ਦਾ ਆਧਾਰ ਕਿਹੜੀ ਉਪਭਾਸ਼ਾ ਨੂੰ ਮੰਨਿਆ ਜਾਂਦਾ ਹੈ? ਟਕਸਾਲੀ ਬੋਲੀ ਦਾ ਆਧਾਰ ਮਾਝੀ ਉਪਭਾਸ਼ਾ ਨੂੰ ਮੰਨਿਆ ਜਾਂਦਾ। ਤਾਂ ਇਸ ਵਰਗੇ ਹੋਰ ਕਿਹੜੇ ਪ੍ਰਸ਼ਨ ਆ ਸਕਦੇ ਨੇ ਸਾਨੂੰ? ਹੋਰ ਬਾਕੀ ਜਿਹੜੀਆਂ ਸਾਡੀਆਂ ਭਾਸ਼ਾਵਾਂ ਨੇ, ਜਿਹੜੀਆਂ ਕਿ ਚੜ੍ਹਦੇ ਪੰਜਾਬ ਦੇ ਵਿੱਚ ਬੋਲੀਆਂ ਜਾਂਦੀਆਂ ਨੇ, ਭਾਰਤੀ ਪੰਜਾਬ ਦੇ ਵਿੱਚ ਬੋਲੀਆਂ ਜਾਂਦੀਆਂ ਨੇ, ਉਹ ਨੇ ਮਾਝੀ ਤੋਂ ਇਲਾਵਾ ਮਲਵਈ, ਦੁਆਬੀ ਤੇ ਪੁਆਧੀ। ਤਾਂ ਸਾਡੇ ਤੋਂ ਇਹ ਪੁੱਛਿਆ ਜਾ ਸਕਦਾ ਕਿ ਮਾਝੀ ਕਿਹੜੇ ਇਲਾਕੇ 'ਚ ਬੋਲੀ ਜਾਂਦੀ ਆ, ਦੁਆਬੀ ਕਿਹੜੇ ਇਲਾਕੇ 'ਚ ਬੋਲੀ ਜਾਂਦੀ ਆ। ਤਾਂ ਇਸ ਦੀ ਇੱਕ ਝਲਕ ਦੇਖੋ। ਮਾਝੀ ਬੋਲੀ ਜਾਂਦੀ ਹੈ ਬੱਚੋ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ। ਦੂਸਰੀ ਭਾਸ਼ਾ ਸਾਡੇ ਕੋਲ ਜਿਹੜੀ ਹੈਗੀ ਆ ਮਲਵਈ, ਮਲਵਈ ਉਪਬੋਲੀ ਬੋਲੀ ਜਾਂਦੀ ਹੈ ਲੁਧਿਆਣਾ, ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ। ਫਿਰ ਹੈਗਾ ਦੁਆਬੀ। ਦੁਆਬੀ ਬੋਲੀ ਜਾਂਦੀ ਹੈ ਬੱਚਿਓ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਜਿਸ ਨੂੰ ਦਾ ਨਾਂ ਨਵਾਂ ਸ਼ਹਿਰ ਸੀ।
ਪੁਆਧੀ ਬੋਲੀ ਜਾਂਦੀ ਹੈ ਬੱਚਿਓ ਰੋਪੜ ਦੇ ਏਰੀਏ 'ਚ, ਜਿਸ ਦਾ ਨਾਮ ਰੂਪਨਗਰ ਹੈ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਸ ਨੂੰ ਅਸੀਂ ਮੋਹਾਲੀ ਕਹਿੰਦੇ ਰਹੇ ਹਾਂ, ਤੇ ਪਟਿਆਲੇ ਦਾ ਉਹ ਹਿੱਸਾ ਜਿਹੜਾ ਕਿ ਹਰਿਆਣੇ ਦੇ ਨਾਲ ਲੱਗਦਾ, ਤੇ ਸੰਗਰੂਰ ਦਾ ਉਹ ਹਿੱਸਾ ਜਿਹੜਾ ਹਰਿਆਣੇ ਦੇ ਨਾਲ ਲੱਗਦਾ। ਠੀਕ ਹੈ ਬੱਚਿਓ, ਇਸ ਤੋਂ ਬਾਅਦ ਸਾਡੇ ਕੋਲ ਅਗਲਾ ਪ੍ਰਸ਼ਨ ਹੈਗਾ ਕਿ ਵਿਆਕਰਨ ਦੇ ਕਿਸ ਭਾਗ ਅਧੀਨ ਭਾਸ਼ਾਈ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ? ਤਾਂ ਬੱਚਿਓ, ਇਹ ਗੱਲ ਸਮਝੋ ਕਿ ਸਾਡੇ ਵਿਆਕਰਨ ਦੇ ਚਾਰ ਅੰਗ ਨੇ: ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ, ਵਾਕ ਬੋਧ। ਤਾਂ ਧੁਨੀ ਬੋਧ ਦੇ ਵਿੱਚ ਕੀ ਆ? ਧੁਨੀਆਂ ਦਾ ਅਧਿਐਨ ਕੀਤਾ ਜਾਂਦਾ। ਤਾਂ ਇਸ ਦਾ ਉੱਤਰ ਸੀ ਧੁਨੀ ਬੋਧ। ਭਾਸ਼ਾਈ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਧੁਨੀ ਬੋਧ ਦੇ ਵਿੱਚ, ਸ਼ਬਦ ਬੋਧ ਦੇ ਵਿੱਚ ਸ਼ਬਦਾਂ ਦਾ ਅਧਿਐਨ, ਅਰਥ ਬੋਧ ਦੇ ਵਿੱਚ ਸ਼ਬਦਾਂ ਦੇ ਅਰਥਾਂ ਦਾ ਅਧਿਐਨ, ਵਾਕ ਬੋਧ ਦੇ ਵਿੱਚ ਵਾਕਾਂ ਦਾ ਅਧਿਐਨ। ਤਾਂ ਇਹਦੇ ਨਾਲ ਮਿਲਦੇ ਜੁਲਦੇ ਚਾਰ ਪ੍ਰਸ਼ਨ ਹੋਰ ਨੇ ਜਿਨ੍ਹਾਂ ਨੂੰ ਤੁਸੀਂ ਸਮਝਣਾ। ਜੇਕਰ ਤੁਹਾਨੂੰ ਪ੍ਰਸ਼ਨ ਆਉਂਦਾ ਕਿ ਵਾਕ ਬੋਧ ਦੇ ਵਿੱਚ ਕਿਸ ਚੀਜ਼ ਦਾ ਅਧਿਐਨ ਕੀਤਾ ਜਾਂਦਾ? ਵਾਕਾਂ ਦਾ। ਸ਼ਬਦ ਬੋਧ ਦੇ ਵਿੱਚ ਕਿਸ ਚੀਜ਼ ਦਾ ਅਧਿਐਨ ਕੀਤਾ ਜਾਂਦਾ? ਸ਼ਬਦ ਦਾ। ਅਰਥ ਬੋਧ ਦੇ ਵਿੱਚ ਕਿਸ ਚੀਜ਼ ਦਾ ਅਧਿਐਨ ਕੀਤਾ ਜਾਂਦਾ? ਸ਼ਬਦਾਂ ਦੇ ਅਰਥਾਂ ਦਾ। ਅਗਲਾ ਪ੍ਰਸ਼ਨ ਦੇਖੋ, ਗੁਰਮੁਖੀ ਲਿਪੀ ਵਿੱਚ ਲਗਾਖਰ ਕਿੰਨੇ ਨੇ? ਗੁਰਮੁਖੀ ਲਿਪੀ ਵਿੱਚ ਬੱਚੋ ਤਿੰਨ ਲਗਾਖਰ ਹਨ: ਬਿੰਦੀ, ਟਿੱਪੀ, ਅੱਧਕ। ਇਸ ਤੋਂ ਇਲਾਵਾ ਸਾਡੇ ਕੋਲੇ ਹੋਰ ਕਿਹੜੇ ਕਿਹੜੀ ਚੀਜ਼ਾਂ ਨੇ ਜਿਹੜੀਆਂ ਤਿੰਨ ਨੇ, ਯਾਦ ਰੱਖਿਓ। ਸਾਡੇ ਕੋਲੇ ਸਵਰ ਵਾਹਕ ਤਿੰਨ ਨੇ, ਊੜਾ, ਐੜਾ, ਈੜੀ। ਸਾਡੇ ਕੋਲੇ ਦੁੱਤ ਅੱਖਰ ਤਿੰਨ ਨੇ ਜਿਹੜੇ ਕਿ ਪੈਰ 'ਚ ਪੈਂਦੇ ਨੇ, ਹਾਹਾ, ਰਾਰਾ ਤੇ ਵਾਵਾ। ਇਸ ਤੋਂ ਇਲਾਵਾ ਸਾਡੇ ਕੋਲੇ ਅਨੁਨਾਸਿਕੀ ਵਿਅੰਜਨ ਨੇ ਜਿਹੜੇ ਪੰਜ ਨੇ। ਸਾਡੇ ਕੋਲੇ ਜਿਹੜੇ ਵਿਅੰਜਨ ਨੇ, ਸੱਸੇ ਤੋਂ ਲੈ ਕੇ ਰਾੜੇ ਤੱਕ ਸਾਰੇ ਵਿਅੰਜਨ ਨੇ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਅਗਲਾ ਪ੍ਰਸ਼ਨ ਹੈਗਾ ਕਿ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਵਿੱਚ ਮਾਝੀ ਉਪਬੋਲੀ ਬੋਲੀ ਜਾਂਦੀ ਹੈ, ਇਹ ਦੱਸਣਾ ਸਹੀ ਜਾਂ ਗਲਤ? ਇਹ ਆਪਾਂ ਪਹਿਲਾਂ ਵੀ ਚਰਚਾ ਕਰਕੇ ਹਟੇ ਹਾਂ, ਤੁਸੀਂ ਇਸ ਦੀ ਝਲਕ ਦੇਖ ਕੇ ਹਟੇ ਹੋ। ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ ਵਿੱਚ ਮਾਝੀ ਉਪਬੋਲੀ ਹੀ ਬੋਲੀ ਜਾਂਦੀ ਹੈ, ਇਹ ਕਥਨ ਸਹੀ ਹੈ। ਇਹੋ ਜਿਹਾ ਮਿਲਦਾ ਜੁਲਦਾ ਪ੍ਰਸ਼ਨ ਤੁਹਾਨੂੰ ਕੀ ਆ ਸਕਦਾ ਹੈਗਾ? ਕਿਸੇ ਮਲਵਈ ਉਪਬੋਲੀ ਦੇ ਜ਼ਿਲ੍ਹੇ ਪਾਏ ਜਾ ਸਕਦੇ ਆ, ਦੁਆਬੀ ਉਪਬੋਲੀ ਦੇ ਜ਼ਿਲ੍ਹੇ ਪਾਏ ਜਾ ਸਕਦੇ ਆ। ਤਾਂ ਸਹੀ ਗਲਤ ਦੱਸਣ ਦੇ ਲਈ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ। ਅੱਗੇ ਆਓ ਖੱਖਾ ਪ੍ਰਸ਼ਨ ਤੇ ਕਿ ਹਨੇਰਾ ਸ਼ਬਦ ਦਾ ਇਸਤਰੀ ਲਿੰਗ ਹਨੇਰੀ ਹੈ, ਸਹੀ ਜਾਂ ਗਲਤ? ਇਹ ਬੱਚਿਓ ਗਲਤ ਆ। ਸਾਦੀ ਜਿਹੀ ਗੱਲ ਆ ਕਿ ਲਿੰਗ ਪੁਲਿੰਗ ਦੇ ਵਿੱਚ, ਇਸਤਰੀ ਲਿੰਗ ਤੇ ਪੁਲਿੰਗ ਦੇ ਵਿੱਚ ਕੀ ਹੁੰਦਾ? ਜਿਸ ਤਰ੍ਹਾਂ ਅਸੀਂ ਕਹਿਣਾ ਚਾਚਾ ਚਾਚੀ, ਚਾਚੇ ਦੀ ਘਰ ਵਾਲੀ ਚਾਚੀ, ਤਾਏ ਦੀ ਘਰ ਵਾਲੀ ਤਾਈ। ਤਾਂ ਹੁਣ ਦੇਖੋ, ਹਨੇਰੇ ਦੀ ਘਰ ਵਾਲੀ ਹਨੇਰੀ ਤਾਂ ਨਹੀਂ ਹੁੰਦੀ, ਠੀਕ ਆ? ਹਨੇਰਾ ਅਲੱਗ ਚੀਜ਼ ਆ, ਹਨੇਰੀ ਅਲੱਗ ਚੀਜ਼ ਆ, ਇਸ ਕਰਕੇ ਇਹ ਗਲਤ ਹੋ ਗਿਆ। ਸੌਖੀ ਜਿਹੀ ਭਾਸ਼ਾ ਦੇ ਵਿੱਚ ਸਮਝੋ। ਫਿਰ ਆ ਗਿਆ ਬੱਚਿਓ, ਹਾਥੀ ਅਤੇ ਕੁੱਤਾ ਭਾਵਵਾਚਕ ਨਾਮ ਹਨ। ਇਹ ਬੱਚਿਓ ਗਲਤ ਆ। ਹਾਥੀ ਤੇ ਕੁੱਤਾ ਭਾਵਵਾਚਕ ਨਾਮ ਨਹੀਂ, ਹਾਥੀ ਤੇ ਕੁੱਤਾ ਆਮ ਨਾਮ ਨੇ, ਜਾਤੀਵਾਚਕ ਨਾਮ ਨੇ। ਤਾਂ ਇਸ ਦੇ ਲਈ ਵੈਸੇ ਤਾਂ ਕਾਫੀ ਲੰਬੀ ਚੌੜੀ ਗੱਲ ਆ ਕਿ ਸਾਰੇ ਸ਼ਬਦ ਸ਼੍ਰੇਣੀ ਦੀ ਤੁਹਾਡੀ ਤਿਆਰੀ ਕਰਾਉਣੀ, ਪਰੰਤੂ ਫਿਰ ਯਾਦ ਰੱਖਿਓ ਕਿ ਜਿਹੜੇ ਸ਼ਬਦ ਸਮੁੱਚੀ ਜਾਤੀ ਦੇ ਲਈ ਵਰਤੇ ਜਾਂਦੇ ਨੇ, ਉਹ ਆਮ ਨਾਮ ਹੁੰਦੇ ਨੇ। ਜਿਹੜੇ ਸ਼ਬਦ ਕਿਸੇ ਖਾਸ ਵਿਅਕਤੀ, ਖਾਸ ਸਥਾਨ ਦੇ ਲਈ ਵਰਤੇ ਜਾਂਦੇ ਨੇ, ਉਹ ਖਾਸ ਨਾਮ ਹੁੰਦੇ ਨੇ। ਜਿਹੜੇ ਸ਼ਬਦ ਗਿਣਨਯੋਗ ਚੀਜ਼ਾਂ ਦੇ ਇਕੱਠ ਲਈ ਵਰਤੇ ਜਾਂਦੇ ਨੇ, ਇਕੱਠਵਾਚਕ ਨਾਮ ਹੁੰਦੇ ਨੇ।
ਜਿਹੜੇ ਸ਼ਬਦ ਉਹਨਾਂ ਵਸਤੂਆਂ ਲਈ ਵਰਤੇ ਜਾਣ ਜਿਹੜੀਆਂ ਮਾਪੀਆਂ ਜਾਣ, ਤੋਲੀਆਂ ਜਾਣ, ਹਾਰੀਆਂ ਜਾਣ, ਪਰੰਤੂ ਗਿਣੀਆਂ ਨਾ ਜਾਣ, ਉਹ ਵਸਤੂਵਾਚਕ ਨਾਮ ਹੁੰਦੇ ਨੇ। ਤਾਂ ਇਸ ਦੀਆਂ ਉਦਾਹਰਨਾਂ ਦੇਖੋ ਬੱਚਿਓ, ਜਿਵੇਂ ਹਾਥੀ, ਕੁੱਤਾ, ਬਾਂਦਰ, ਇਹ ਸਾਰੇ ਦੇ ਸਾਰੇ ਜਿੰਨੇ ਵੀ ਸਾਡੇ ਕੋਲੇ ਜਾਨਵਰ ਨੇ, ਇਹ ਆਮ ਨਾਮ ਨੇ। ਇਸ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਇੱਕ ਤੋਂ ਜ਼ਿਆਦਾ ਮਿਲਦੀਆਂ ਨੇ ਤੁਹਾਨੂੰ, ਉਹ ਆਮ ਨਾਮ ਹੀ ਹੋਣਗੇ। ਨਾਮ ਦੇ ਵਿੱਚ ਸਭ ਤੋਂ ਵੱਧ ਗਿਣਤੀ ਆਮ ਨਾਮ ਦੀ ਹੈ। ਖਾਸ ਨਾਮ ਕਿਹੜੇ ਨੇ? ਖਾਸ ਨਾਮ ਕਿਸੇ ਵਿਅਕਤੀ ਦਾ ਨਾਮ ਆ, ਉਹ ਖਾਸ ਆ, ਚਾਹੇ ਕੋਈ ਵੀ ਨਾਮ ਆ। ਇਸ ਤੋਂ ਇਲਾਵਾ ਉਹ ਚੀਜ਼ ਜਿਹੜੀ ਇੱਕ ਆ, ਉਹ ਖਾਸ ਆ। ਕਿਸੇ ਪਿੰਡ ਦਾ ਨਾਮ ਆ, ਕਿਸੇ ਸ਼ਹਿਰ ਦਾ ਨਾਮ ਆ, ਉਹ ਖਾਸ ਆ। ਵਸਤੂਵਾਚਕ ਨਾਮ ਕਿਹੜੇ ਕਿਹੜੇ ਨੇ ਬੱਚੋ? ਜਿੰਨੇ ਸਾਡੇ ਕੋਲੇ ਤਰਲ ਪਦਾਰਥ ਨੇ, ਉਹ ਵਸਤੂਵਾਚਕ ਨਾਮ ਦੇ ਵਿੱਚ ਆਉਣਗੇ, ਚਾਹੇ ਉਹ ਜਿਸ ਤਰ੍ਹਾਂ ਪਾਣੀ, ਤੇਲ, ਦੁੱਧ, ਦਹੀਂ, ਲੱਸੀ। ਇਸ ਤੋਂ ਇਲਾਵਾ ਜਿੰਨੇ ਸਾਡੇ ਕੋਲੇ ਧਾਤਾਂ ਨੇ, ਲੋਹਾ, ਸੋਨਾ, ਚਾਂਦੀ। ਇਸ ਤੋਂ ਇਲਾਵਾ ਜਿੰਨੇ ਸਾਡੇ ਕੋਲੇ ਅਨਾਜ ਨੇ, ਉਹ ਸਾਰੇ ਦੇ ਸਾਰੇ ਵਸਤੂਵਾਚਕ ਨਾਮ ਦੇ ਵਿੱਚ ਆਉਣਗੇ। ਫਿਰ ਭਾਵਵਾਚਕ ਨਾਮ ਸਾਡੇ ਕੋਲੇ ਕੀ ਹੁੰਦਾ ਹੈਗਾ? ਭਾਵਵਾਚਕ ਨਾਮ ਸਾਡੇ ਉਹ ਭਾਵ ਨੇ ਜਿਨ੍ਹਾਂ ਨੂੰ ਅਸੀਂ ਵੇਖ ਨਹੀਂ ਸਕਦੇ, ਛੂਹ ਨਹੀਂ ਸਕਦੇ, ਸਿਰਫ ਮਹਿਸੂਸ ਕਰ ਸਕਦੇ ਹਾਂ, ਜਿਸ ਤਰ੍ਹਾਂ ਗਰਮੀ, ਸਰਦੀ, ਖੁਸ਼ੀ, ਗਮੀ ਆਦਿ। ਠੀਕ ਆ, ਅਗਲੇ ਪ੍ਰਸ਼ਨ ਤੇ ਆਉਣੇ। ਬੱਚੇ ਖੇਡ ਰਹੇ ਸਨ ਵਾਕ ਦਾ ਜਿਹੜਾ ਕਾਲ ਦੱਸਣਾ ਆਪਾਂ, ਉਹ ਵਰਤਮਾਨ ਕਾਲ ਆ ਜਾਂ ਭੂਤਕਾਲ ਆ। ਤਾਂ ਬੱਚਿਓ, ਕਿਸੇ ਲੰਬੇ ਚੌੜੇ ਚੱਕਰ 'ਚ ਪੈਣ ਦੀ ਜ਼ਰੂਰਤ ਨਹੀਂ, ਸਿਰਫ ਇੱਕ ਗੱਲ ਨੋਟ ਕਰ ਲਓ। ਤੁਸੀਂ ਕੀ ਦੇਖਣਾ? ਸਿਰਫ ਆਖਰੀ ਸ਼ਬਦ ਦੇਖਣਾ, ਬੱਚੇ ਖੇਡ ਰਹੇ ਸਨ। ਜੇ ਤਾਂ ਇੱਥੇ ਸੀ ਜਾਂ ਸਨ ਤਾਂ ਭੂਤਕਾਲ, ਜੇ ਇੱਥੇ ਹੈ ਤੇ ਹਨ ਤਾਂ ਵਰਤਮਾਨ ਕਾਲ, ਜਾਂ ਹੈ ਆਪਣਾ ਸੀ ਸਨ ਦੇ ਨਾਲ ਆ ਦਾ ਪਿੱਛੇ ਤਾਂ ਭੂਤਕਾਲ ਆ, ਹੈ ਤੇ ਹਨ ਵਰਤਮਾਨ ਕਾਲ ਆ, ਜੇ ਗਾ, ਗੇ, ਗੀ ਆ ਹੈਗਾ ਪਿੱਛੇ ਤਾਂ ਉਹ ਭਵਿੱਖ ਕਾਲ ਹੋਏਗਾ। ਠੀਕ ਹੈ ਬੱਚੋ, ਅਗਲਾ ਪ੍ਰਸ਼ਨ ਅਸੀਂ ਦੇਖਦੇ ਹਾਂ ਕਿ ਬਰਾਬਰ ਦੇ ਅਰਥ ਰੱਖਣ ਵਾਲੇ ਸ਼ਬਦ ਨੂੰ ਸਮਾਨ ਅਰਥਕ ਸ਼ਬਦ ਕਹਿੰਦੇ ਨੇ। ਹੁਣ ਸਮਝੋ ਗੱਲ ਕੀ ਹੈ। ਇੱਕ ਸ਼ਬਦ ਆ, ਜਿਸ ਤਰ੍ਹਾਂ ਹੁਣ ਤੁਸੀਂ ਉਦਾਹਰਨ ਲੈ ਕੇ ਚੱਲੋ, ਸਾਡੇ ਕੋਲ ਹੈਗਾ ਆਕਾਸ਼, ਇਸ ਵਰਗਾ ਹੋਰ ਸ਼ਬਦ ਅੰਬਰ, ਕਿਉਂਕਿ ਉਹਦਾ ਅਰਥ ਵੀ ਇਹੀ ਆ ਬਰਾਬਰ ਦਾ। ਆਕਾਸ਼, ਅੰਬਰ, ਗਗਨ, ਤਾਂ ਸ਼ਬਦ ਸਾਡੇ ਕੋਲ ਤਿੰਨ ਨੇ, ਅਰਥ ਉਹਨਾਂ ਦਾ ਇੱਕੋ ਹੀ ਆ, ਤਾਂ ਇਸ ਕਰਕੇ ਇਸ ਨੂੰ ਸਮਾਨ ਅਰਥ ਸ਼ਬਦ ਕਹਿੰਦੇ ਨੇ। ਬਹੁਅਰਥਕ ਨਹੀਂ। ਬਹੁਅਰਥਕ ਕੀ ਹੁੰਦਾ ਬੱਚਿਓ? ਸ਼ਬਦ ਇੱਕ ਹੁੰਦਾ, ਉਹਦੇ ਅਰਥ ਬਹੁਤੇ ਹੁੰਦੇ ਆ, ਉਹਨਾਂ ਨੂੰ ਬਹੁਅਰਥਕ ਸ਼ਬਦ ਕਹਿੰਦੇ ਆ। ਅੱਗੇ ਬੱਚਿਓ ਲੇਖ ਆ, ਇਸ ਦੇ ਬਾਰੇ ਚ ਆਪਾਂ ਕੋਈ ਚਰਚਾ ਨਹੀਂ ਕਰਾਂਗੇ। ਇਹ ਤੁਸੀਂ ਤੁਹਾਡੇ ਅਧਿਆਪਕ ਨੇ ਤੁਹਾਨੂੰ ਪੜ੍ਹਾਇਆ ਹੋਏਗਾ, ਯਾਦ ਕੀਤਾ ਹੋਏਗਾ, ਫੇਰ ਹੀ ਤੁਸੀਂ ਲੇਖ ਲਿਖ ਸਕਦੇ ਹੋ। ਪਰੰਤੂ ਇੱਥੇ ਇੱਕ ਗੱਲ ਤੁਹਾਨੂੰ ਮੈਂ ਜ਼ਰੂਰ ਦੱਸਣੀ ਚਾਹੁੰਦਾ ਕਿ ਜਿਹੜੇ ਤੁਹਾਨੂੰ ਲੇਖ ਨੇ, ਇਹ ਪੰਜ ਵਿਸ਼ਿਆਂ ਤੇ ਤੁਹਾਡੇ ਤੋਂ ਲੇਖ ਲਿਖਣ ਲਈ ਕਿਹਾ ਜਾਏਗਾ। ਇੱਕ ਹੋਏਗਾ ਤੁਹਾਨੂੰ ਜੀਵਨੀ, ਚਾਹੇ ਤਾਂ ਸਾਡੇ 10 ਗੁਰੂ ਸਾਹਿਬਾਨ ਨੇ, ਚਾਹੇ ਕੋਈ ਉਹ ਰਾਜਨੇਤਾ ਹੈਗਾ, ਚਾਹੇ ਉਹ ਸਾਹਿਤਕਾਰ ਆ, ਚਾਹੇ ਕੋਈ ਦੇਸ਼ ਭਗਤ ਆ, ਭਾਵ ਕਿਸੇ ਇੱਕ ਵਿਅਕਤੀ ਦੀ ਜੀਵਨੀ ਤੁਹਾਨੂੰ ਆਏਗੀ, ਜਾਂ ਸਾਡੇ ਗੁਰੂ ਸਾਹਿਬਾਨ ਆਉਣਗੇ, ਜਾਂ ਇਸ ਤੋਂ ਇਲਾਵਾ ਕੋਈ ਹੋਰ ਸਾਹਿਤਕਾਰ, ਡਾਕਟਰ, ਕੋਈ ਵੀ ਆ ਸਕਦਾ।
ਇੱਕ ਆਏਗਾ ਤੁਹਾਨੂੰ ਚਲੰਤ ਸਮੱਸਿਆ ਤੇ ਕਰੰਟ ਸਮੱਸਿਆ, ਜਿਹੜੀ ਚਾਹੇ ਬੇਰੁਜ਼ਗਾਰੀ ਦੀ ਆ, ਚਾਹੇ ਉਹ ਦਾਜ ਦੀ ਸਮੱਸਿਆ ਹੈਗੀ, ਚਾਹੇ ਭਰੂਣ ਹੱਤਿਆ ਦੀ ਆ, ਚਾਹੇ ਉਹ ਨਸ਼ੇ ਦੀ ਸਮੱਸਿਆ। ਇੱਕ ਆਏਗਾ ਤੁਹਾਨੂੰ ਮੇਲੇ ਅਤੇ ਤਿਉਹਾਰਾਂ ਨਾਲ ਸੰਬੰਧਿਤ, ਚਾਹੇ ਉਹ ਅੱਖੀਂ ਡਿੱਠਾ ਮੇਲਾ, ਚਾਹੇ ਉਹ ਪੰਜਾਬ ਦੇ ਮੇਲੇ ਨੇ, ਚਾਹੇ ਸਾਡੇ ਤਿਉਹਾਰ ਨੇ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਜਿੰਨੇ ਵੀ ਆਉਂਦੇ ਨੇ, ਲੋਹੜੀ, ਮਾਘੀ, ਦੁਸਹਿਰਾ, ਦੀਵਾਲੀ, ਹੋਲੀ, ਠੀਕ ਹੈ। ਇੱਕ ਬੱਚਿਓ ਤੁਹਾਨੂੰ ਆਊਗਾ ਸਾਇੰਸ ਅਤੇ ਟੈਕਨੋਲੋਜੀ ਨਾਲ ਸੰਬੰਧਿਤ, ਚਾਹੇ ਕੰਪਿਊਟਰ ਆ, ਕੰਪਿਊਟਰ ਦੇ ਲਾਭ ਹਾਨੀਆਂ ਨੇ, ਚਾਹੇ ਵਿਗਿਆਨ ਆ, ਵਿਗਿਆਨ ਤੇ ਮਨੁੱਖ ਆ, ਚਾਹੇ ਟੈਕਨੋਲੋਜੀ ਬਾਰੇ ਕੋਈ ਵੀ ਆ ਸਕਦਾ। ਕਿਸੇ ਇਤਿਹਾਸਕ ਸਥਾਨ ਦੀ ਯਾਤਰਾ, ਧਾਰਮਿਕ ਸਥਾਨ ਦੀ ਯਾਤਰਾ ਤੁਹਾਨੂੰ ਆ ਸਕਦਾ। ਇਸ ਕਰਕੇ ਕਿਸੇ ਇੱਕ ਵਿਸ਼ੇ ਤੇ ਤੁਸੀਂ ਆਪਣੀ ਪੂਰਨ ਪਕੜ ਰੱਖਣੀ ਆ ਤਾਂ ਕਿ ਤੁਸੀਂ ਉਸ ਵਿਸ਼ੇ ਦੇ ਉੱਤੇ ਲੇਖ ਲਿਖ ਸਕੋ। ਫਿਰ ਬੱਚਿਓ ਤੁਹਾਨੂੰ ਪੱਤਰ ਆਏਗਾ। ਪੱਤਰ ਦੇ ਬਾਰੇ ਚ ਵੀ ਮੈਂ ਤੁਹਾਨੂੰ ਕੁਝ ਜ਼ਿਆਦਾ ਨਹੀਂ ਕਹਿ ਸਕਦਾ, ਕਿਉਂਕਿ ਤੁਹਾਡੇ ਅਧਿਆਪਕ ਸਾਹਿਬਾਨ ਨੇ ਤੁਹਾਨੂੰ ਇਹ ਕਰਵਾਇਆ ਹੀ ਹੋਏਗਾ, ਕਿਉਂਕਿ ਇੱਥੇ ਇਸ ਤੇ ਚਰਚਾ ਨਹੀਂ ਕੀਤੀ ਜਾ ਸਕਦੀ। ਇਸ ਤੇ ਚਰਚਾ ਆਪਾਂ ਕਰਾਂਗੇ, ਜਿਹੜੇ ਇੱਥੇ ਚਰਚਾ ਕਰਾਂਗੇ ਆਪਾਂ ਉਹਨਾਂ ਤੇ ਜਿਹੜੇ ਕਿ ਛੋਟੇ ਪ੍ਰਸ਼ਨ ਨੇ। ਫਿਰ ਹੈਗਾ ਬੱਚਿਓ ਅਗਲਾ ਪ੍ਰਸ਼ਨ ਤੁਹਾਡੇ ਕੋਲੇ ਹੈਗਾ ਸੰਖੇਪ ਰਚਨਾ। ਸੰਖੇਪ ਰਚਨਾ ਕੀ ਹੁੰਦੀ ਹੈ? ਤੁਹਾਨੂੰ ਇੱਕ ਪੈਰਾ ਦਿੱਤਾ ਹੋਏਗਾ, ਤੁਸੀਂ ਉਸ ਨੂੰ ਚੰਗੀ ਤਰ੍ਹਾਂ ਪੜ੍ਹਨਾ, ਉਹਦੇ ਵਿੱਚ ਜਿਹੜੇ ਮੁੱਖ ਮੁੱਖ ਵਿਚਾਰ ਆਏ ਨੇ ਉਸ ਨੂੰ ਤੁਸੀਂ ਸੰਖੇਪ ਕਰਕੇ ਲਿਖਣਾ, ਲਗਭਗ ਇੱਕ ਤਿਹਾਈ। ਇੱਕ ਤਿਹਾਈ ਦਾ ਮਤਲਬ ਕੀ ਹੈ? ਜੇਕਰ ਤੁਹਾਡੇ ਕੋਲੇ 100 ਸ਼ਬਦ ਦਾ ਪੈਰਾ ਹੈਗਾ ਤਾਂ ਤੁਸੀਂ 33-34 ਸ਼ਬਦ ਦੇ ਵਿੱਚ ਉਸ ਨੂੰ ਲਿਖਣਾ, ਤੇ ਜਿਹੜਾ ਉਹਦਾ ਕੇਂਦਰੀ ਨੁਕਤਾ ਹੋਏਗਾ ਉਸ ਦਾ ਤੁਸੀਂ ਉਸ ਨੂੰ ਉਹ ਤੁਹਾਡਾ ਸਿਰਲੇਖ ਹੋਏਗਾ। ਜਿਸ ਤਰ੍ਹਾਂ ਜਿਵੇਂ ਆਪਾਂ ਇਹ ਪੈਰਾ ਪੜ੍ਹਦੇ ਹਾਂ ਤੇ ਇਹਦੇ ਵਿੱਚ ਜਿਹੜਾ ਗਲਤੀ ਦਾ ਅਹਿਸਾਸ ਆ, ਤਾਂ ਇਹ ਇਹਦਾ ਕੇਂਦਰੀ ਨੁਕਤਾ ਗਾ ਤੇ ਇਹ ਸਿਰਲੇਖ ਦਿੱਤਾ ਜਾ ਸਕਦਾ। ਜ਼ਰੂਰੀ ਨਹੀਂ ਕਿ ਸਿਰਲੇਖ ਇੱਕ ਹੋਵੇ, ਸਿਰਲੇਖ ਰਲਦਾ ਮਿਲਦਾ ਹੋ ਸਕਦਾ। ਤੁਸੀਂ ਇਹ ਦੇਖਣਾ ਕਿ ਜਿਹੜਾ ਉਹ ਪੈਰਾ ਗਾ ਉਹ ਕਿਸ ਕੇਂਦਰੀ ਨੁਕਤੇ ਦੇ ਆਧਾਰਿਤ ਆ, ਠੀਕ ਹੈ। ਇਹ ਹੋਏਗਾ ਤੁਹਾਡਾ 5 ਨੰਬਰ ਦਾ, 4 ਨੰਬਰ ਦਾ ਤੁਹਾਡੀ ਸੰਖੇਪ ਰਚਨਾ, 1 ਨੰਬਰ ਦਾ ਤੁਹਾਡਾ ਸਿਰਲੇਖ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਬੱਚਿਓ ਹੈਗਾ ਸਾਡੇ ਕੋਲੇ ਮੁਹਾਵਰੇ। ਸਾਡੇ ਕੋਲੇ ਤਿੰਨ ਮੁਹਾਵਰੇ ਹੋਣਗੇ, ਉਹਨਾਂ ਨੂੰ ਅਸੀਂ ਵਾਕਾਂ 'ਚ ਵਰਤਣਾ ਤਾਂ ਕਿ ਉਹਨਾਂ ਦੇ ਅਰਥ ਸਪਸ਼ਟ ਹੋ ਜਾਣ। ਪਹਿਲੀ ਗੱਲ ਤਾਂ ਇਹ ਸਮਝਣ ਵਾਲੀ ਹੈ ਕਿ ਜਿਹੜੇ ਅਸੀਂ ਬ੍ਰੈਕਟ ਦੇ ਵਿੱਚ ਅਰਥ ਦਿੰਦੇ ਹੁੰਦੇ ਹੈਗੇ ਕਿਸੇ ਵੀ ਮੁਹਾਵਰੇ ਦੇ, ਉਹ ਦੇਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਜੇ ਤੁਸੀਂ ਦੇਣੇ ਆ ਤਾਂ ਦੇ ਸਕਦੇ ਹੋ, ਪਰੰਤੂ ਜਦੋਂ ਤੁਸੀਂ ਅਰਥ ਦਿੰਦੇ ਹੋ ਤਾਂ ਇੱਕ ਗਲਤੀ ਕਰ ਜਾਂਦੇ ਹੋ। ਗਲਤੀ ਕੀ ਕਰਦੇ ਹੋ? ਜਿਹੜਾ ਮੁਹਾਵਰੇ ਦਾ ਅਰਥ ਹੁੰਦਾ ਉਸ ਨੂੰ ਤੁਸੀਂ ਵਾਕ ਦੇ ਵਿੱਚ ਵਰਤ ਜਾਂਦੇ ਹੋ, ਜੋ ਕਿ ਗਲਤ ਹੋ ਜਾਂਦਾ। ਹੁਣ ਜਿਸ ਤਰ੍ਹਾਂ ਸਾਡੇ ਕੋਲੇ ਮੁਹਾਵਰਾ ਉਂਗਲ ਕਰਨਾ, ਇਹਦਾ ਅਰਥ ਕੀ ਦੇਵੋਗੇ ਬ੍ਰੈਕਟ ਦੇ ਵਿੱਚ? ਇਸ਼ਾਰਾ ਕਰਨਾ। ਜਦੋਂ ਤੁਸੀਂ ਇਹਦਾ ਵਾਕ ਬਣਾਓਗੇ ਤਾਂ ਵਾਕ ਦੇ ਵਿੱਚ ਕਈ ਵਾਰ ਤੁਸੀਂ ਕਹਿ ਸਕਦੇ ਹੋ, ਲਿਖ ਦਿੰਦੇ ਹੁੰਦੇ ਹੋਗੇ ਵੀ ਉਸਨੇ ਉਸ ਵੱਲ ਇਸ਼ਾਰਾ ਕਰ ਦਿੱਤਾ, ਉਹ ਗਲਤ ਹੋ ਜਾਏਗਾ, ਕਿਉਂਕਿ ਇਸ਼ਾਰਾ ਕਰਨਾ ਤਾਂ ਤੁਹਾਨੂੰ ਮੁਹਾਵਰਾ ਹੈ ਹੀ ਨਹੀਂ, ਮੁਹਾਵਰਾ ਤਾਂ ਤੁਹਾਨੂੰ ਉਂਗਲ ਕਰਨਾ, ਠੀਕ ਹੈ। ਇਸੇ ਤਰ੍ਹਾਂ ਜਿਵੇਂ ਅੱਡੀਆਂ ਚੁੱਕ ਚੁੱਕ ਵੇਖਣਾ, ਟਕੇ ਵਰਗਾ ਜਵਾਬ ਦੇਣਾ, ਤੁਸੀਂ ਇਹਨਾਂ ਨੂੰ ਵਾਕ ਦੇ ਵਿੱਚ ਵਰਤਣਾ। ਤੁਹਾਡੇ ਵਾਕ ਦੇ ਵਿੱਚ ਅੱਡੀਆਂ ਚੁੱਕ ਚੁੱਕ ਵੇਖਣਾ ਆਉਣਾ ਚਾਹੀਦਾ, ਤੁਹਾਡੇ ਵਾਕ ਦੇ ਵਿੱਚ ਟਕੇ ਵਰਗਾ ਜਵਾਬ ਦੇਣਾ ਆਉਣਾ ਚਾਹੀਦਾ, ਠੀਕ ਹੈ। ਜਿਸ ਤਰ੍ਹਾਂ ਟਕੇ ਵਰਗਾ ਜਵਾਬ ਦੇਣਾ ਆ ਗਿਆ, ਕੋਰਾ ਜਵਾਬ ਦੇਣਾ। ਕਈ ਵਾਰ ਬੱਚਾ ਕੀ ਲਿਖਦਾ ਵੀ ਰਾਮ ਨੇ ਮੇਰੇ ਤੋਂ ਕਾਪੀ ਮੰਗੀ, ਉਸਨੇ ਮੈਨੂੰ ਜਵਾਬ ਦੇ ਦਿੱਤਾ, ਇਹ ਗਲਤ ਹੋ ਗਈ। ਤਾਂ ਤੁਸੀਂ ਲਿਖਣਾ ਟਕੇ ਵਰਗਾ ਜਵਾਬ ਦੇਣਾ, ਜਦੋਂ ਮੈਂ ਰਾਮ ਤੋਂ ਕਾਪੀ ਮੰਗੀ ਤਾਂ ਉਸਨੇ ਮੈਨੂੰ ਟਕੇ ਵਰਗਾ ਜਵਾਬ ਦਿੱਤਾ। ਛੱਕੇ ਛਡਾਉਣੇ, ਹਰਾ ਦੇਣਾ।
ਤਾਂ ਬਹੁਤ ਸਾਰੇ ਬੱਚੇ ਕੀ ਲਿਖ ਦਿੰਦੇ ਆ? ਛੱਕੇ ਛਡਾਉਣੇ, ਬ੍ਰੈਕਟ ਦੇ ਵਿੱਚ ਹਰਾ ਦੇਣਾ, ਤੇ ਉਸਨੇ ਲਿਖਣਾ ਭਾਰਤ ਨੇ ਪਾਕਿਸਤਾਨ ਦੀ ਟੀਮ ਨੂੰ ਹਰਾ ਦਿੱਤਾ। ਉਹ ਗਲਤ ਹੋ ਜਾਊਗਾ। ਤੁਹਾਡੇ ਵਾਕ ਦੇ ਵਿੱਚ ਛੱਕੇ ਛਡਾਉਣਾ ਆਉਣਾ ਚਾਹੀਦਾ, ਨਾ ਕਿ ਹਰਾ ਦੇਣਾ, ਠੀਕ ਹੈ? ਜਿਵੇਂ ਭਾਰਤ ਨੇ ਪਾਕਿਸਤਾਨ ਦੀ ਟੀਮ ਦੇ ਛੱਕੇ ਛਡਾ ਦਿੱਤੇ, ਠੀਕ ਹੈ? ਬਸ ਇੰਨਾ ਕਾਫੀ ਹੈ, ਹੋਰ ਜ਼ਿਆਦਾ ਚਰਚਾ ਨਹੀਂ ਕਰਨੀ। ਤੁਸੀਂ ਮੁਹਾਵਰਿਆਂ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ, ਸਮਝ ਕੇ ਜਾਣਾ, ਫੇਰ ਕਰਨਾ। ਇਹ ਹੋਣਗੇ ਤੁਹਾਡੇ ਕੋਲੇ 6 ਅੰਕ ਦੇ। ਉਸ ਤੋਂ ਬਾਅਦ ਬੱਚਿਓ, ਅਗਲਾ ਪ੍ਰਸ਼ਨ ਹੈਗਾ ਤੁਹਾਨੂੰ ਵਿਸ਼ਰਾਮ ਚਿੰਨ੍ਹ ਲਾ ਕੇ ਦੁਬਾਰਾ ਲਿਖੋ। ਹੁਣ ਵਿਸ਼ਰਾਮ ਚਿੰਨ੍ਹ ਲਾ ਕੇ ਦੁਬਾਰਾ ਕੀ ਲਿਖਣਾ? ਵਿਸ਼ਰਾਮ ਚਿੰਨ੍ਹਾਂ ਦੇ ਵਿੱਚ ਇੱਕ ਤਾਂ ਬੱਚਿਓ ਇਹ ਦੇਖੋ, ਸਾਡੇ ਕੋਲੇ ਜਿਹੜਾ ਵਿਸ਼ਰਾਮ ਚਿੰਨ੍ਹ ਜ਼ਿਆਦਾ ਆਉਂਦਾ ਉਹ ਡੰਡੀ ਆਉਂਦਾ, ਇੱਕ ਸਾਡੇ ਕੋਲੇ ਕੌਮਾ ਆਉਂਦਾ। ਤਾਂ ਇਹ ਵਿਸ਼ਰਾਮ ਚਿੰਨ੍ਹ ਨੇ ਜਿਹੜੇ ਜ਼ਿਆਦਾ ਆਉਂਦੇ ਨੇ ਇਹ, ਤਾਂ ਇਹਨਾਂ ਦਾ ਤੁਸੀਂ ਖਿਆਲ ਰੱਖਣਾ ਵੀ ਕਿਵੇਂ ਲੱਗੂ। ਜਦੋਂ ਵਾਕ ਖਤਮ ਹੁੰਦਾ, ਵਾਕ ਖਤਮ, ਜੇ ਉਹ ਸਧਾਰਨ ਵਾਕ ਆ, ਉਹਦੇ ਵਿੱਚ ਕੋਈ ਪ੍ਰਸ਼ਨ ਨਹੀਂ ਪੁੱਛਿਆ ਗਿਆ, ਤਾਂ ਅਖੀਰ ਤੇ ਡੰਡੀ ਲੱਗੂਗੀ। ਜੇਕਰ ਪ੍ਰਸ਼ਨ ਪੁੱਛਿਆ ਗਿਆ ਤਾਂ ਉਹਦੇ ਪਿੱਛੇ ਪ੍ਰਸ਼ਨ ਚਿੰਨ੍ਹ ਲੱਗੂਗਾ। ਜੇ ਉਹ ਕਿਸੇ ਦੀ ਆਖੀ ਹੋਈ ਗੱਲ ਨੂੰ ਜਿਉਂ ਤਿਉਂ ਲਿਖਿਆ ਗਿਆ ਤਾਂ ਉਸ ਨੂੰ ਤੁਸੀਂ ਪੁੱਠੇ ਕੌਮਿਆਂ ਦੇ ਵਿੱਚ ਬੰਦ ਕਰੋਗੇ, ਪਹਿਲੀ ਗੱਲ। ਉਸ ਤੋਂ ਇਲਾਵਾ ਹੋਰ ਕੀ ਹੈ? ਦੇਖੋ ਸ਼ਬਦ ਦੇਖੋ, ਸਾਡੇ ਕੋਲ ਹੈਗਾ ਰੋਟੀ ਟੁੱਕ, ਇਹ ਇੱਕ ਸਮਾਸੀ ਸ਼ਬਦ ਆ, ਤਾਂ ਇਹਦੇ ਵਿਚਾਲੇ ਜੋੜਨੀ ਲੱਗ ਜਾਏਗੀ। ਰੋਟੀ ਟੁੱਕ ਤਿਆਰ ਕਰਨ ਚ ਹੋਰ ਕਿੰਨਾ ਸਮਾਂ ਲੱਗਿਆ, ਚ ਇੱਥੇ ਛੁੱਟ ਮਰੋੜੀ ਲੱਗੀ, ਹੋਰ ਕਿੰਨਾ ਸਮਾਂ ਲੱਗਿਆ। ਦੇਖੋ ਇਹਦੇ ਵਿੱਚ ਪ੍ਰਸ਼ਨ ਪੁੱਛਿਆ ਗਿਆ ਕਿ ਰੋਟੀ ਟੁੱਕ ਤਿਆਰ ਕਰਨ ਚ ਹੋਰ ਕਿੰਨਾ ਸਮਾਂ ਲੱਗੇਗਾ, ਤਾਂ ਇਹਦੇ ਪਿੱਛੇ ਪ੍ਰਸ਼ਨ ਚਿੰਨ੍ਹ ਲੱਗੇਗਾ। ਉਸ ਤੋਂ ਬਾਅਦ ਕੀ ਆ? ਅੱਛਾ ਤਾਂ ਤੇਰੇ ਮਾਤਾ ਜੀ ਵੀ ਐਮਏ ਹਨ। ਹੁਣ ਤੁਸੀਂ ਦੇਖੋ ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਅੱਛਾ ਜਿਹੜੇ ਸ਼ਬਦ ਆ ਉਹ ਮਨ ਦੇ ਭਾਵ ਪ੍ਰਗਟ ਕਰਨ ਵਾਲਾ ਦਾ, ਹੈਰਾਨੀ ਦੇ ਭਾਵ ਪ੍ਰਗਟ ਕਰਨ ਵਾਲਾ, ਠੀਕ ਹੈ? ਤਾਂ ਅੱਛਾ ਦੇ ਨਾਲ ਵਿਸਮਿਕ ਚਿੰਨ੍ਹ ਲੱਗੂ। ਤਾਂ ਤੇਰੇ ਮਾਤਾ ਜੀ ਵੀ ਐਮਏ ਹਨ। ਐਮਏ ਅੰਗਰੇਜ਼ੀ ਦੇ ਜਿਹੜੇ ਸ਼ਬਦ ਨੇ ਉਹਨਾਂ ਨੂੰ ਅਸੀਂ ਗੁਰਮੁਖੀ ਦੇ ਵਿੱਚ ਲਿਖਿਆ ਹੋਇਆ, ਤਾਂ ਐਮ ਦੇ ਨਾਲ ਬਿੰਦੀ ਲੱਗੂਗੀ, ਏ ਦੇ ਨਾਲ ਬਿੰਦੀ ਲੱਗੂਗੀ, ਠੀਕ ਹੈ? ਅੱਗੇ ਤੁਸੀਂ ਡੰਡੀ ਲਾ ਸਕਦੇ ਹੋ। ਜੇ ਤੁਹਾਨੂੰ ਇਹ ਲੱਗਦਾ ਵੀ ਇਹਦੇ ਵਿੱਚ ਪ੍ਰਸ਼ਨ ਪੁੱਛਿਆ ਗਿਆ, ਕੋਈ ਪੁੱਛ ਰਿਹਾ ਅੱਛਾ ਤਾਂ ਤੇਰੇ ਮਾਤਾ ਜੀ ਵੀ ਐਮਏ ਹਨ, ਤਾਂ ਪ੍ਰਸ਼ਨ ਚਿੰਨ੍ਹ ਵੀ ਲਾ ਸਕਦੇ ਹੋ, ਤੁਹਾਡੇ ਸਮਝਣ ਤੇ ਨਿਰਭਰ ਕਰਦਾ। ਇਹ ਗੱਲ ਦੱਸੀ ਵੀ ਹੋ ਸਕਦੀ ਹੈ, ਬੰਦਾ ਹੈਰਾਨੀ ਨਾਲ ਵੀ ਕਹਿੰਦਾ ਅੱਛਾ ਤਾਂ ਤੇਰੇ ਮਾਤਾ ਜੀ ਐਮਏ ਹਨ, ਤਾਂ ਡੰਡੀ ਲੱਗੂਗੀ। ਠੀਕ ਹੈ ਬੱਚੋ, ਇਹ ਕੋਈ ਬੜੀ ਲੰਬੀ ਚੌੜੀ ਗੱਲ ਨਹੀਂ, ਜਿਸ ਤਰ੍ਹਾਂ ਤੁਸੀਂ ਸਮਝਦੇ ਹੋ ਸਮਝ ਦੇ ਆਧਾਰ ਤੇ, ਕਿਉਂਕਿ ਵਿਆਕਰਨ ਦਾ ਮਕਸਦ ਜਾਂ ਪੜ੍ਹਾਈ ਦਾ ਮਕਸਦ ਹੀ ਹੈ ਵੀ ਤੁਹਾਡਾ ਸਮਝ ਪੱਧਰ ਨੂੰ ਨਿਖਾਰਨਾ, ਤਾਂ ਤੁਸੀਂ ਸਮਝਣਾ ਇਸ ਗੱਲ ਨੂੰ। ਅੱਛਾ, ਅਗਲਾ ਸਾਡੇ ਕੋਲੇ ਪ੍ਰਸ਼ਨ ਕੀ ਹੈਗਾ? ਅੱਠਵਾਂ। ਇਹ ਵਿਆਕਰਨ ਦੇ ਨਾਲ ਸੰਬੰਧਿਤ ਤੁਹਾਨੂੰ ਦੋ ਪ੍ਰਸ਼ਨ ਪੁੱਛੇ ਜਾਣਗੇ। ਜਿਵੇਂ ਮਾਤ ਭਾਸ਼ਾ ਕੀ ਹੁੰਦੀ ਹੈ? ਮਾਤ ਭਾਸ਼ਾ ਬਾਰੇ ਤੁਸੀਂ ਲਿਖ ਸਕਦੇ ਹੋ ਕਿ ਜਿਹੜੀ ਭਾਸ਼ਾ ਬੱਚਾ ਆਪਣੀ ਮਾਂ ਤੋਂ ਸਿੱਖਦਾ ਗਾ ਉਸ ਨੂੰ ਅਸੀਂ ਮਾਤ ਭਾਸ਼ਾ ਕਹਿੰਦੇ ਹਾਂ ਜਾਂ ਮਾਂ ਬੋਲੀ ਕਹਿੰਦੇ ਹਾਂ, ਠੀਕ ਹੈ? ਮਾਂ ਬੋਲੀ ਦੀ ਇਹ ਪਰਿਭਾਸ਼ਾ ਕੀ ਯਾਦ ਰੱਖਿਓ, ਆ ਸਕਦਾ। ਵਿਆਕਰਨ ਦੀ ਪਰਿਭਾਸ਼ਾ ਕੀ ਹੈ? ਵਿਆਕਰਨ ਦੀ ਪਰਿਭਾਸ਼ਾ ਜਿਹੜਾ ਆਪਾਂ ਪਹਿਲਾ ਪ੍ਰਸ਼ਨ ਪੜ੍ਹਿਆ ਸੀ ਉਹਦੇ ਵਿੱਚ ਹੀ ਪਈ ਹੈ। ਵਿਆਕਰਨ ਕੀ ਹੈ? ਵਿਆਕਰਨ ਬੱਚਿਓ ਨਿਯਮਾਂ ਦਾ ਸਮੂਹ ਆ। ਕਿਹੜੇ ਨਿਯਮਾਂ ਦਾ ਸਮੂਹ? ਜਿਹੜੇ ਭਾਸ਼ਾ ਨੂੰ ਸ਼ੁੱਧ ਤੇ ਮਿਆਰੀ ਬਣਾਉਂਦੇ। ਤਾਂ ਵਿਆਕਰਨ ਦੀ ਪਰਿਭਾਸ਼ਾ ਦੇ ਵਿੱਚ ਅਸੀਂ ਕੀ ਲਿਖਾਂਗੇ?
ਕਿ ਜਿਨ੍ਹਾਂ ਨਿਯਮਾਂ ਦੇ ਨਾਲ ਭਾਸ਼ਾ ਸ਼ੁੱਧ ਅਤੇ ਮਿਆਰੀ ਬਣਦੀ ਹੈ, ਉਸ ਨੂੰ ਅਸੀਂ ਵਿਆਕਰਨ ਕਹਿੰਦੇ ਹਾਂ। ਜਾਂ ਤੁਸੀਂ ਲਿਖ ਸਕਦੇ ਹੋ ਕਿ ਵਿਆਕਰਨ ਉਹਨਾਂ ਨਿਯਮਾਂ ਦਾ ਸਮੂਹ ਹੈ ਜਿਹੜੇ ਨਿਯਮ ਭਾਸ਼ਾ ਨੂੰ ਸ਼ੁੱਧ ਅਤੇ ਮਿਆਰੀ ਬਣਾਉਂਦੇ ਨੇ, ਜਾਂ ਕਿਸੇ ਭਾਸ਼ਾ ਨੂੰ ਸ਼ੁੱਧ ਅਤੇ ਮਿਆਰੀ ਬਣਾਉਣ ਲਈ ਜਿਨ੍ਹਾਂ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਨਿਯਮਾਂ ਦੇ ਸਮੂਹ ਨੂੰ ਵਿਆਕਰਨ ਕਹਿੰਦੇ ਹਨ। ਜਿਸ ਤਰ੍ਹਾਂ ਤੁਹਾਨੂੰ ਸੌਖਾ ਲੱਗਦਾ ਉਸ ਤਰ੍ਹਾਂ ਲਿਖ ਦਿਓ, ਰੱਟਾ ਲਾਉਣ ਵਾਲੀ ਕੋਈ ਗੱਲ ਨਹੀਂ, ਸਮਝੋ। ਸਮਝਣ ਦੇ ਵਿੱਚ ਕੀ ਹੈ ਕਿ ਵਿਆਕਰਨ ਨਿਯਮਾਂ ਦਾ ਸਮੂਹ ਆ। ਕਿਹੜੇ ਨਿਯਮਾਂ ਦਾ? ਜਿਹੜੇ ਭਾਸ਼ਾ ਨੂੰ ਸ਼ੁੱਧ ਤੇ ਮਿਆਰੀ ਬਣਾਉਂਦੇ ਨੇ। ਇਹਨੂੰ ਜਿਵੇਂ ਮਰਜ਼ੀ ਲਿਖ ਦਿਓ, ਤੁਹਾਡਾ ਸਵਾਲ ਸਹੀ ਹੋਏਗਾ। ਅੱਛਾ, ਅੱਗੇ ਕੀ ਹੈ ਬੱਚਿਓ? ਧੁਨੀ ਬੋਧ ਤੋਂ ਕੀ ਭਾਵ ਹੈ? ਪਹਿਲਾਂ ਕਰਕੇ ਹਟੇ ਹਾਂ। ਧੁਨੀ ਬੋਧ ਤੋਂ ਕੀ ਭਾਵ ਹੈ? ਜਿਸ ਦੇ ਵਿੱਚ ਅਸੀਂ ਧੁਨੀਆਂ ਦਾ ਅਧਿਐਨ ਕਰਦੇ ਹਾਂ, ਉਸ ਨੂੰ ਧੁਨੀ ਬੋਧ ਕਹਿੰਦੇ ਹਾਂ। ਅਧਿਐਨ ਕੀ ਹੁੰਦਾ? ਪੜ੍ਹਾਈ, ਸਟੱਡੀ। ਵਿਆਕਰਨ ਦੇ ਜਿਸ ਭਾਗ ਵਿੱਚ ਅਸੀਂ ਧੁਨੀਆਂ ਦੀ ਸਟੱਡੀ ਕਰਦੇ ਹਾਂ, ਧੁਨੀਆਂ ਦੀ ਪੜ੍ਹਾਈ ਕਰਦੇ ਹਾਂ, ਧੁਨੀ ਬੋਧ ਕਹਿੰਦੇ ਹਾਂ। ਵਿਆਕਰਨ ਦੇ ਜਿਸ ਭਾਗ ਵਿੱਚ ਅਸੀਂ ਸ਼ਬਦਾਂ ਦੀ ਪੜ੍ਹਾਈ ਕਰਦੇ ਹਾਂ, ਸ਼ਬਦ ਬੋਧ ਕਹਿੰਦੇ ਹਾਂ। ਵਿਆਕਰਨ ਦੇ ਜਿਸ ਭਾਗ ਵਿੱਚ ਅਸੀਂ ਸ਼ਬਦਾਂ ਦੇ ਅਰਥਾਂ ਦੀ ਪੜ੍ਹਾਈ ਕਰਦੇ ਹਾਂ, ਉਸ ਨੂੰ ਅਰਥ ਬੋਧ ਕਹਿੰਦੇ ਹਾਂ। ਵਿਆਕਰਨ ਦੇ ਜਿਸ ਭਾਗ ਵਿੱਚ ਅਸੀਂ ਵਾਕਾਂ ਦੀ ਪੜ੍ਹਾਈ ਕਰਦੇ ਹਾਂ, ਉਸ ਨੂੰ ਵਾਕ ਬੋਧ ਕਹਿੰਦੇ ਹਾਂ। ਠੀਕ ਹੈ। ਅਗਲਾ ਪ੍ਰਸ਼ਨ ਨੌਵਾਂ ਕਿ punjabi ਭਾਸ਼ਾ ਦੀ ਲਿਪੀ ਕਿਹੜੀ ਹੈ? Punjabi ਭਾਸ਼ਾ ਦੀ ਲਿਪੀ ਬੱਚਿਓ ਗੁਰਮੁਖੀ ਹੈ। ਇਹ ਪ੍ਰਸ਼ਨ ਤੁਹਾਨੂੰ ਆ ਸਕਦਾ। Punjabi ਭਾਸ਼ਾ ਦੀ ਲਿਪੀ ਗੁਰਮੁਖੀ ਆ, ਹਿੰਦੀ ਭਾਸ਼ਾ ਦੀ ਲਿਪੀ ਦੇਵਨਾਗਰੀ ਆ, ਅੰਗਰੇਜ਼ੀ ਭਾਸ਼ਾ ਦੀ ਲਿਪੀ ਰੋਮਨ। ਠੀਕ ਹੈ। ਉਸ ਤੋਂ ਇਲਾਵਾ ਪਾਕਿਸਤਾਨ ਦੇ ਵਿੱਚ ਵੀ punjabi ਬੋਲੀ ਜਾਂਦੀ ਆ, ਪਰੰਤੂ ਉਹ ਗੁਰਮੁਖੀ ਲਿਪੀ ਦੇ ਵਿੱਚ ਨਹੀਂ ਲਿਖਦੇ, ਉਹ ਸ਼ਾਹਮੁਖੀ ਲਿਪੀ ਦੇ ਵਿੱਚ ਲਿਖਦੇ ਆ। ਇਸ ਵਰਗਾ ਤੁਹਾਨੂੰ ਪ੍ਰਸ਼ਨ ਇਹ ਵੀ ਆ ਸਕਦਾ ਕਿ ਲਹਿੰਦੇ ਪੰਜਾਬ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ punjabi ਭਾਸ਼ਾ ਦੀ ਲਿਪੀ ਕਿਹੜੀ ਆ, ਤਾਂ ਉੱਥੇ ਗੁਰਮੁਖੀ ਨਹੀਂ, ਉੱਥੇ ਸ਼ਾਹਮੁਖੀ ਆ। ਠੀਕ ਹੈ। ਹਿੰਦੀ ਦੀ ਲਿਪੀ ਦੇਵਨਾਗਰੀ ਹੈ, punjabi ਦੀ ਲਿਪੀ ਗੁਰਮੁਖੀ ਆ, ਯਾਦ ਰੱਖੋ। ਊੜੇ ਨਾਲ ਕਿਹੜੀ ਕਿਹੜੀ ਲਗ ਲੱਗਦੀ ਹੈ? ਇੱਕ ਤਾਂ ਇਹ ਪ੍ਰਸ਼ਨ ਆਪਾਂ ਊੜੇ ਨਾਲ ਬੱਚਿਓ ਤਿੰਨ ਲਗਾਂ ਲੱਗਦੀਆਂ ਨੇ। ਕਿਹੜੀ ਕਿਹੜੀ ਲੱਗਦੀ ਹੈ? ਊੜੇ ਨਾਲ ਔਂਕੜ ਲੱਗਦਾ, ਦੁਲੈਂਕੜ ਲੱਗਦਾ ਤੇ ਹੋੜਾ ਲੱਗਦਾ। ਹੋੜਾ ਕਦੋਂ ਲੱਗਦਾ? ਜਦੋਂ ਇਹਦਾ ਮੂੰਹ ਖੋਲ ਦਿੱਤਾ ਜਾਂਦਾ। ਇਸ ਤੋਂ ਇਲਾਵਾ ਹੋਰ ਕੀ ਪੁੱਛਿਆ ਜਾ ਸਕਦਾ? ਊੜੇ ਨਾਲ ਕਿੰਨੀਆਂ ਲਗਾਂ ਲੱਗਦੀਆਂ ਨੇ? ਤਿੰਨ। ਕਿਹੜੀ ਕਿਹੜੀ ਲੱਗਦੀ ਹੈ? ਆਪਾਂ ਚਰਚਾ ਕਰ ਲਈ। ਆੜੇ ਨਾਲ ਕਿੰਨੀਆਂ ਲਗਾਂ ਲੱਗਦੀਆਂ ਨੇ? ਚਾਰ। ਈੜੀ ਨਾਲ ਫਿਰ ਕਿੰਨੀਆਂ ਲਗਾਂ ਲੱਗਦੀਆਂ ਨੇ? ਤਿੰਨ। ਸਾਡੇ ਕੋਲੇ ਕੁੱਲ 10 ਲਗਾਂ ਨੇ, ਤਿੰਨ ਊੜੇ ਨਾਲ ਲੱਗ ਜਾਂਦੀਆਂ ਨੇ, ਚਾਰ ਐੜੇ ਨਾਲ ਲੱਗ ਜਾਂਦੀਆਂ ਨੇ ਤੇ ਤਿੰਨ ਫਿਰ ਈੜੀ ਨਾਲ ਲੱਗਦੀਆਂ ਨੇ। ਓਕੇ, ਅੱਗੇ ਚੱਲਦੇ ਹਾਂ ਬੱਚਿਓ, ਪ੍ਰਸ਼ਨ ਨੰਬਰ 10। ਪ੍ਰਸ਼ਨ ਨੰਬਰ 10 ਦੇ ਵਿੱਚ ਕੀ ਹੈ? ਪੜਨਾਂਵ ਜਾਂ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਉਦਾਹਰਨਾਂ ਸਹਿਤ ਲਿਖੋ। 2 ਨੰਬਰ ਦਾ। ਹੁਣ ਜਾਂ ਤਾਂ ਪੜਨਾਂਵ ਦੀ ਪਰਿਭਾਸ਼ਾ ਦੇਣੀ ਹੈ ਜਾਂ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਦੇਣੀ ਹੈ। ਤਾਂ ਬੱਚਿਓ ਪੜਨਾਂਵ ਦੀ ਪਰਿਭਾਸ਼ਾ ਦੇਖੋ। ਪੜਨਾਂਵ ਕੀ ਆ? ਜੋ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਵੇ ਉਸ ਨੂੰ ਪੜਨਾਂਵ ਕਿਹਾ ਜਾਂਦਾ। ਤੇ ਉਦਾਹਰਨਾਂ ਕੀ ਲਿਖਣੀ ਨੇ? ਸਿਰਫ ਪੜਨਾਂਵ ਦੀ ਉਦਾਹਰਨਾਂ ਲਿਖਣੀ ਨੇ, ਕਿਸਮਾਂ ਨਹੀਂ ਲਿਖਣੀਆਂ, ਕਿਉਂਕਿ 2 ਨੰਬਰ ਦਾ ਹੀ ਆ। ਜੋ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਵੇ ਉਸ ਨੂੰ ਪੜਨਾਂਵ ਕਹਿੰਦੇ ਹਨ, ਜਿਵੇਂ ਇਹ, ਉਹ, ਮੇਰਾ, ਸਾਡਾ। ਠੀਕ ਹੈ, ਇਹ ਸਾਰੇ ਪੜਨਾਂਵ, ਬਸ ਤੁਹਾਨੂੰ 2 ਨੰਬਰ ਆ ਜਾਣਗੇ। ਹੁਣ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਦਿਓ। ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਕੀ ਹੈ? ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸੇ ਉਸ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ।
ਠੀਕ ਹੈ। ਹੁਣ ਇਹਦੇ ਵਰਗੇ ਮਿਲਦੇ ਜੁਲਦੇ ਤੁਹਾਨੂੰ ਪ੍ਰਸ਼ਨ ਕੀ ਆ ਸਕਦੇ ਆ? ਨਾਮ ਦੀ ਪਰਿਭਾਸ਼ਾ ਦਿਓ। ਜੋ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ ਆਦਿ ਲਈ ਵਰਤਿਆ ਜਾਵੇ, ਨਾਮ। ਪੜਨਾਮ ਕੀ ਆ? ਜੋ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਵੇ, ਪੜਨਾਮ। ਪੜਨਾਮ ਤੋਂ ਬਾਅਦ ਸਾਡੇ ਕੋਲ ਹੁੰਦਾ ਵਿਸ਼ੇਸ਼ਣ। ਵਿਸ਼ੇਸ਼ਣ ਦੀ ਕੀ ਪਰਿਭਾਸ਼ਾ ਹੈਗੀ? ਜੋ ਸ਼ਬਦ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸੇ, ਉਸ ਨੂੰ ਕੀ ਕਿਹਾ ਜਾਂਦਾ? ਵਿਸ਼ੇਸ਼ਣ। ਵਿਸ਼ੇਸ਼ਣ ਤੋਂ ਬਾਅਦ ਬੱਚਿਓ ਸਾਡੇ ਕੋਲ ਹੈਗਾ ਕਿਰਿਆ। ਕਿਰਿਆ ਦੀ ਪਰਿਭਾਸ਼ਾ ਕੀ ਆ? ਜਿਸ ਸ਼ਬਦ ਤੋਂ ਸਾਨੂੰ ਕਿਸੇ ਕੰਮ ਦੇ ਹੋਣ ਦਾ ਸਮੇਂ ਸਮੇਤ ਪਤਾ ਲੱਗੇ, ਉਸ ਨੂੰ ਕਿਰਿਆ ਕਹਿੰਦੇ ਆ। ਕਿਰਿਆ ਤੋਂ ਬਾਅਦ ਸਾਡੇ ਕੋਲ ਕੀ ਆ? ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਦੀ ਕੀ ਪਰਿਭਾਸ਼ਾ ਹੋ ਸਕਦੀ ਹੈ? ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸੇ, ਕਿਰਿਆ ਵਿਸ਼ੇਸ਼ਣ। ਵਿਸ਼ੇਸ਼ਣ ਦੀ ਪਰਿਭਾਸ਼ਾ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸਣ ਵਾਲਾ ਸ਼ਬਦ ਕਹਾਊਗਾ ਵਿਸ਼ੇਸ਼ਣ ਤੇ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲਾ ਸ਼ਬਦ ਕਹਾਊਗਾ ਕਿਰਿਆ ਵਿਸ਼ੇਸ਼ਣ। ਉਸ ਤੋਂ ਬਾਅਦ ਸਾਡੇ ਕੋਲ ਹੈਗਾ ਸੰਬੰਧਕ ਤੇ ਯੋਜਕ। ਸੰਬੰਧਕ ਕੀ ਆ? ਜਿਹੜਾ ਨਾਮ ਦਾ ਪੜਨਾਮ ਨਾਲ ਜਾਂ ਕਿਰਿਆ ਨਾਲ ਜਾਂ ਵਾਕ ਦੇ ਕਿਸੇ ਵੀ ਸ਼ਬਦ ਨਾਲ ਸੰਬੰਧ ਦਰਸਾਏ, ਸੰਬੰਧ ਸਥਾਪਿਤ ਕਰੇ, ਉਸ ਨੂੰ ਸੰਬੰਧਕ ਕਹਿੰਦੇ। ਸੰਬੰਧਕ ਕੀ ਹੁੰਦਾ? ਦਾ, ਦੇ, ਦੀ, ਨੂੰ, ਨੇ, ਅੱਗੇ, ਪਿੱਛੇ, ਨੇੜੇ ਤੇੜੇ, ਉੱਤੇ, ਥੱਲੇ, ਇਹ ਸਾਰੇ ਸ਼ਬਦ ਸੰਬੰਧਕ ਨੇ, ਜਿਹਨੂੰ ਅੰਗਰੇਜ਼ੀ ਦੇ ਵਿੱਚ ਪ੍ਰੈਪੋਜੀਸ਼ਨ ਕਹਿੰਦੇ। ਫਿਰ ਸਾਡੇ ਕੋਲ ਆ ਗਿਆ ਯੋਜਕ। ਯੋਜਕ ਦੀ ਪਰਿਭਾਸ਼ਾ ਕੀ ਆ? ਦੋ ਸ਼ਬਦਾਂ ਨੂੰ, ਦੋ ਵਾਕੰਸ਼ਾਂ ਨੂੰ, ਦੋ ਵਾਕਾਂ ਨੂੰ ਆਪਸ ਵਿੱਚ ਜੋੜਨ ਵਾਲੇ ਸ਼ਬਦ ਨੂੰ ਅਸੀਂ ਯੋਜਕ ਕਹਿੰਦੇ ਹਾਂ। ਉਹ ਸਾਡੇ ਕੋਲ ਕੀ ਆ? ਜਿਵੇਂ ਤੇ, ਅਤੇ, ਕਿਉਂਕਿ, ਜੋ ਕਿ, ਜਿਹੜਾ ਆਦਿ, ਇਹ ਸਾਰੇ ਯੋਜਕ ਨੇ। ਠੀਕ ਹੈ ਬੱਚੋ। ਅੱਗੇ ਅਗਲਾ ਪ੍ਰਸ਼ਨ ਕੀ ਆ? ਮੇਲਾ ਅਤੇ ਜਮਾਤ ਕਿਸ ਪ੍ਰਕਾਰ ਦੇ ਨਾਮ ਨੇ? ਮੇਲਾ ਤੇ ਜਮਾਤ ਇਕੱਠਵਾਚਕ ਨਾਮ ਨੇ। ਆਪਾਂ ਪਹਿਲਾਂ ਵੀ ਚਰਚਾ ਕਰਕੇ ਹਟੇ ਹਾਂ ਕਿ ਗਿਣਨਯੋਗ ਚੀਜ਼ਾਂ ਦੇ ਇਕੱਠ ਲਈ ਵਰਤਿਆ ਜਾਂਦਾ ਸ਼ਬਦ ਇਕੱਠਵਾਚਕ ਨਾਮ ਨੇ, ਜਿਹਦੇ ਵਿੱਚ ਮੇਲਾ ਹੋ ਗਿਆ, ਜਮਾਤ ਹੋ ਗਿਆ, ਸ਼੍ਰੇਣੀ ਹੋ ਗਿਆ, ਇੱਜੜ ਹੋ ਗਿਆ, ਵਰਗ ਹੋ ਗਿਆ ਆਦਿ। ਠੀਕ ਹੈ। ਅਗਲਾ ਪ੍ਰਸ਼ਨ, ਹੇਠ ਲਿਖੇ ਵਾਕ ਦੇ ਵਚਨ ਅਤੇ ਲਿੰਗ ਬਦਲ ਕੇ ਦੋ ਵੱਖਰੇ ਵੱਖਰੇ ਵਾਕ ਬਣਾਓ। ਹੁਣ ਇਹ ਗੱਲ ਨੂੰ ਤੁਸੀਂ ਧਿਆਨ ਨਾਲ ਸਮਝੋ, ਇਹ ਪ੍ਰਸ਼ਨ ਤੁਹਾਨੂੰ ਆਏਗਾ ਹੀ ਆਏਗਾ। ਅੱਛਾ, ਕੀ ਹੈ? ਸਾਨੂੰ ਕੀ ਕਿਹਾ ਗਿਆ ਕਿ ਸਾਨੂੰ ਕਿਹਾ ਗਿਆ ਅਸੀਂ ਤੁਹਾਨੂੰ ਵਾਕ ਦਿੱਤਾ, ਇਹਦਾ ਪਹਿਲਾਂ ਵਚਨ ਬਦਲੋ, ਫਿਰ ਲਿੰਗ ਬਦਲੋ। ਵਚਨ ਬਦਲ ਕੇ ਵਾਕ ਬਣਾਉਣਾ ਤੇ ਲਿੰਗ ਬਦਲ ਕੇ ਵਾਕ ਬਣਾਉਣਾ। ਹੁਣ ਵਚਨ ਕੀ ਬਦਲਣਾ? ਵਚਨ ਕੀ ਹੁੰਦਾ? ਇੱਕ ਵਚਨ ਨੂੰ ਬਹੁਵਚਨ ਕਰਨਾ, ਬਹੁਵਚਨ ਨੂੰ ਇੱਕ ਵਚਨ ਕਰਨਾ। ਸਾਡੇ ਕੋਲੇ ਪਹਿਲਾਂ ਕੀ ਹੈ? ਕੁੱਤਾ। ਕੁੱਤਾ ਕੀ ਹੈ? ਇੱਕ ਵਚਨ। ਹੁਣ ਅਸੀਂ ਇਹਦਾ ਵਚਨ ਕਿਵੇਂ ਬਦਲਾਂਗੇ? ਇਹਨੂੰ ਬਹੁਵਚਨ ਕਰ ਦਿਓ। ਬਹੁਵਚਨ ਕੀ ਆਊਗਾ ਕੁੱਤੇ ਦਾ? ਕੁੱਤੇ। ਕੁੱਤਾ, ਕੁੱਤੇ। ਕੁੱਤਾ ਦੌੜ ਰਿਹਾ ਹੈ, ਕੁੱਤੇ ਦੌੜ ਰਹੇ ਹਨ। ਹੁਣ ਉਸ ਤੋਂ ਬਾਅਦ ਅਸੀਂ ਲਿੰਗ ਬਦਲਣਾ। ਤਾਂ ਤੁਸੀਂ ਕੀ ਕਰਦੇ ਹੋ? ਕਈ ਵਾਰ ਗਲਤੀ ਕੀ ਕਰਦੇ ਹੋ? ਇਹਦਾ ਬਹੁਵਚਨ ਤੁਸੀਂ ਕੀ ਬਣਾਤਾ? ਕੁੱਤੇ ਦੌੜ ਰਹੇ ਹਨ। ਫਿਰ ਲਿੰਗ ਤੁਸੀਂ ਕੁੱਤੇ ਦੌੜ ਰਹੇ ਹਨ ਦਾ ਬਣਾ ਦਿੰਦੇ ਹੋ। ਇਸ ਤਰ੍ਹਾਂ ਨਹੀਂ ਕਰਨਾ, ਕਿਉਂਕਿ ਸਾਨੂੰ ਵਾਕ ਦਿੱਤਾ ਕੁੱਤਾ ਦੌੜ ਰਿਹਾ ਹੈ, ਅਸੀਂ ਇਸ ਦਾ ਵਚਨ ਬਦਲਣਾ ਤੇ ਇਸੇ ਦਾ ਹੀ ਲਿੰਗ ਬਦਲਣਾ, ਨਾ ਕਿ ਇਹਦੇ ਬਦਲੇ ਹੋਏ ਵਚਨ ਦਾ ਲਿੰਗ ਬਦਲਣਾ। ਕੁੱਤਾ ਦੌੜ ਰਿਹਾ ਹੈ, ਇਹਦਾ ਜਦੋਂ ਤੁਸੀਂ ਵਚਨ ਬਦਲਤਾ ਕੁੱਤੇ ਦੌੜ ਰਹੇ ਹਨ, ਤਾਂ ਤੁਹਾਡਾ ਵਚਨ ਬਦਲਿਆ ਗਿਆ, ਵਾਕ ਬਣ ਗਿਆ, ਉਸ ਨੂੰ ਭੁੱਲ ਜਾਓ। ਜਦੋਂ ਅਸੀਂ ਲਿੰਗ ਬਦਲਣਾ, ਉਹ ਦੁਬਾਰੇ ਫਿਰ ਇਸੇ ਦਾ ਹੀ ਬਦਲਣਾ। ਕੁੱਤਾ ਦੌੜ ਰਿਹਾ ਹੈ, ਹੁਣ ਕੁੱਤੇ ਦਾ ਕੀ ਲਿੰਗ ਬਦਲਾਂਗੇ? ਕੁੱਤੇ ਦੀ ਘਰਵਾਲੀ। ਕੁੱਤਾ ਦੌੜ ਰਿਹਾ ਹੈ, ਕੀ ਹੋਇਆ? ਕੁੱਤੀ ਦੌੜ ਰਹੀ ਹੈ। ਠੀਕ ਹੈ, ਲਿੰਗ ਬਦਲਿਆ ਗਿਆ। ਤਾਂ ਯਾਦ ਰੱਖਿਓ, ਜਦੋਂ ਤੁਹਾਨੂੰ ਕੀ ਕਿਹਾ ਗਿਆ? ਪਹਿਲਾਂ ਵਚਨ ਬਦਲਣ ਲਈ ਕਿਹਾ ਗਿਆ, ਤਾਂ ਤੁਸੀਂ ਪਹਿਲਾਂ ਇਹਦਾ ਵਚਨ ਬਦਲਣਾ। ਵਚਨ ਕਿਵੇਂ ਬਦਲਣਾ? ਜੇ ਇੱਕ ਵਚਨ ਆ ਤਾਂ ਬਹੁਵਚਨ ਬਣਾ ਦਿਓ, ਬਹੁਵਚਨ ਆ ਤਾਂ ਇੱਕ ਵਚਨ ਬਣਾ ਦਿਓ। ਫਿਰ ਇਸ ਦਾ ਹੀ ਤੁਸੀਂ ਲਿੰਗ ਬਦਲਣਾ। ਠੀਕ ਹੈ। ਜੇ ਪਹਿਲਾਂ ਇਹ ਪੁਲਿੰਗ ਆ ਤਾਂ ਇਸਤਰੀ ਲਿੰਗ ਬਣਾ ਦਿਓ, ਇਸਤਰੀ ਲਿੰਗ ਆ ਤਾਂ ਪੁਲਿੰਗ ਬਣਾ ਦਿਓ, ਬਸ। ਠੀਕ ਹੈ। ਅਗਲਾ ਪ੍ਰਸ਼ਨ, ਕਿ ਇੱਕ ਤੁਹਾਨੂੰ ਵਾਕ ਦਿੱਤਾ, ਉਹਨੂੰ ਭੂਤਕਾਲ ਜਾਂ ਭਵਿੱਖ ਕਾਲ ਵਿੱਚ ਬਦਲਣਾ। ਤੁਹਾਨੂੰ ਇੱਥੇ ਭੂਤਕਾਲ ਵੀ ਹੋ ਸਕਦਾ, ਉਹਨੂੰ ਕਿਹਾ ਜਾਊਗਾ ਵਰਤਮਾਨ ਕਾਲ ਵਿੱਚ ਬਦਲੋ ਜਾਂ ਭਵਿੱਖ ਕਾਲ ਵਿੱਚ ਬਦਲੋ, ਜਾਂ ਇੱਥੇ ਭਵਿੱਖ ਕਾਲ ਦਿੱਤਾ ਜਾਊਗਾ, ਤੁਹਾਨੂੰ ਕਿਹਾ ਜਾਊਗਾ ਕਿ ਭੂਤਕਾਲ 'ਚ ਬਦਲੋ, ਵਰਤਮਾਨ ਕਾਲ 'ਚ ਬਦਲੋ। ਇਹਦੇ ਲਈ ਬੱਚਿਓ ਤੁਹਾਨੂੰ ਮੈਂ ਪਹਿਲਾਂ ਇੱਕ ਮੈਥਡ ਦੱਸ ਕੇ ਹਟਿਆ, ਫਾਰਮੂਲਾ ਦੱਸ ਕੇ ਹਟਿਆ। ਤੁਸੀਂ ਕੀ ਕਰਨਾ, ਤੁਹਾਨੂੰ ਇਹ ਪਤਾ ਹੈ ਵਰਤਮਾਨ ਕਾਲ ਆ। ਕਿਉਂ ਵਰਤਮਾਨ ਕਾਲ ਆ? ਕਿਉਂਕਿ ਇਹਦੇ ਪਿੱਛੇ ਹੈ ਤੇ ਹਨ। ਹੁਣ ਅਸੀਂ ਇਹਨੂੰ ਭੂਤਕਾਲ ਬਣਾਉਣਾ ਤਾਂ ਅਸੀਂ ਸਿਰਫ ਇਸ ਨੂੰ ਬਦਲਾਂਗੇ ਬਸ। ਮੂਹਰੇ ਭੁੱਲ ਜਾਓ ਕੀ ਆ ਭੂਤਕਾਲ ਕੀ ਆ। ਬੱਚੇ ਭੰਗੜਾ ਪਾਉਂਦੇ ਸਨ, ਹਨ ਹਨ ਦੀ ਥਾਂ ਤੇ ਸਨ ਕਰ ਦੋ। ਭਵਿੱਖ ਕਾਲ ਦੇ ਵਿੱਚ ਕੀ ਆ? ਗਾ ਗੇ ਗੀ ਵਾਲਾ ਸ਼ਬਦ ਇਹਦੇ ਪਿੱਛੇ ਲਾਉਣਾ ਪਊ। ਤਾਂ ਕਿਵੇਂ ਬਣਾਓਗੇ? ਮੁੰਡੇ ਭੰਗੜਾ ਪਾਉਂਦੇ ਹੋਣਗੇ। ਬਸ ਸਾਦੀ ਜਿਹੀ ਗੱਲ। ਤਾਂ ਤੁਸੀਂ ਬਾਹਲੇ ਚੱਕਰ 'ਚ ਨਹੀਂ ਪੈਣਾ ਮੂਹਰੋਂ, ਬਸ ਜੇ ਤਾਂ ਹੈ ਹਨ ਤਾਂ ਇਹ ਵਰਤਮਾਨ ਕਾਲ ਆ, ਜੇ ਸੀ ਸਨ ਆ ਤਾਂ ਇੱਥੇ ਭੂਤਕਾਲ ਆ, ਜੇ ਗਾ ਗੇ ਗੀ ਆ ਤਾਂ ਭਵਿੱਖ ਕਾਲ ਆ। ਠੀਕ ਆ। ਇਸ ਤਰ੍ਹਾਂ ਆ ਗਿਆ ਮੁੰਡੇ ਭੰਗੜਾ ਪਾਉਂਦੇ ਹਨ, ਭੂਤਕਾਲ ਬਣ ਜੂ ਮੁੰਡੇ ਭੰਗੜਾ ਪਾਉਂਦੇ ਸਨ, ਭਵਿੱਖ ਕਾਲ ਬਣ ਜੂ ਮੁੰਡੇ ਭੰਗੜਾ ਪਾਉਂਦੇ ਹੋਣਗੇ। ਠੀਕ ਆ। ਆਖਰੀ ਪ੍ਰਸ਼ਨ, ਕਿਉਂਕਿ ਆਪਣੀ ਵੀਡੀਓ ਲੰਬੀ ਹੁੰਦੀ ਜਾ ਰਹੀ ਹੈ, ਇਸ ਕਰਕੇ ਮੈਂ ਜਲਦੀ ਜਲਦੀ ਕਰ ਰਿਹਾ। ਆਖਰੀ ਪ੍ਰਸ਼ਨ ਦੇ ਵਿੱਚ ਕੀ ਹੈ? ਧਾਰ ਸ਼ਬਦ ਦੇ ਦੋ ਵੱਖ-ਵੱਖ ਅਰਥ ਦਰਸਾਉਂਦੇ ਹੋਏ ਵਾਕ ਬਣਾਓ। ਤਾਂ ਤੁਸੀਂ ਵਾਕ ਬਣਾਉਣਾ ਤੇ ਵਾਕਾਂ ਦੇ ਵਿੱਚ ਇਹਦਾ ਅਰਥ ਦਰਸਾਉਣਾ। ਜਿਵੇਂ ਸਾਡੇ ਕੋਲੇ ਪਹਿਲਾ ਸ਼ਬਦ ਧਾਰ ਆ, ਤਾਂ ਧਾਰ ਦਾ ਤੁਸੀਂ ਵਾਕ ਬਣਾਉਣਾ ਬੱਚਿਓ। ਵਾਕ ਕਿਵੇਂ ਬਣਾਉਣਾ? ਮਤਲਬ ਇਹਦੇ ਵਿੱਚ ਇਹਦਾ ਅਰਥ ਕੋਈ ਹੋਰ ਹੋਵੇ, ਅਗਲੇ ਧਾਰ ਦੇ ਵਿੱਚ ਅਰਥ ਉਹਦਾ ਕੋਈ ਹੋਰ ਹੋਵੇ। ਠੀਕ ਹੈ। ਹੁਣ ਧਾਰ ਕੀ ਹੁੰਦੀ ਹੈ? ਇੱਕ ਧਾਰ ਹੁੰਦੀ ਹੈ ਮੱਝ ਦੀ ਧਾਰ। ਤਾਂ ਤੁਸੀਂ ਲਿਖ ਸਕਦੇ ਹੋ ਇੱਥੇ, ਮੇਰੀ ਮੰਮੀ ਮੱਝ ਦੀ ਧਾਰ ਕੱਢ ਰਹੀ ਹੈ। ਤਾਂ ਇਹਦਾ ਅਰਥ ਕੀ ਹੈ? ਦੁੱਧ ਚੋਣਾ। ਇੱਕ ਧਾਰ ਕੀ ਹੁੰਦੀ ਹੈ? ਜਿਵੇਂ ਕੋਈ ਤਲਵਾਰ ਦੀ ਧਾਰ। ਠੀਕ ਹੈ, ਤੁਸੀਂ ਕਹਿ ਸਕਦੇ ਹੋ ਇਸ ਤਲਵਾਰ ਦੀ ਧਾਰ ਬਹੁਤ ਤਿੱਖੀ ਹੈ। ਇੱਕ ਧਾਰ ਕੀ ਆ? ਨਿਸ਼ਚੈ ਕਰਨਾ, ਦ੍ਰਿੜ ਇਰਾਦਾ ਕਰਨਾ। ਜਿਵੇਂ ਤੁਸੀਂ ਲਿਖੋਗੇ, ਮੈਂ ਇਸ ਵਾਰ ਧਾਰ ਲਿਆ ਹੈ ਕਿ ਮੈਂ 90% ਅੰਕ ਪ੍ਰਾਪਤ ਕਰਨਾ। ਠੀਕ ਹੈ। ਸ਼ਬਦ ਸਾਡੇ ਕੋਲੇ ਧਾਰ ਹੀ ਆ, ਪਰੰਤੂ ਇਹਦੇ ਅਰਥ ਜ਼ਿਆਦਾ ਨੇ। ਅਗਲਾ ਸ਼ਬਦ, ਅਗਲਾ ਸਾਡੇ ਕੋਲੇ ਹੈਗਾ ਬੱਚਿਓ, ਉਸਤਤ ਦੇ ਦੋ ਸਮਾਨਾਰਥੀ ਸ਼ਬਦ ਦੱਸਣੇ ਆ। ਤਾਂ ਇਸ ਤਰ੍ਹਾਂ ਦਾ ਕੋਈ ਵੀ ਸ਼ਬਦ ਆ ਸਕਦਾ, ਤੁਸੀਂ ਚੰਗੀ ਤਰ੍ਹਾਂ ਪੜ੍ਹ ਕੇ ਜਾਣੇ ਆ। ਉਸਤਤ ਕੀ ਹੁੰਦੀ ਹੈ? ਕਿਸੇ ਦੀ ਪ੍ਰਸ਼ੰਸਾ ਕਰਨੀ, ਕਿਸੇ ਦੀ ਵਡਿਆਈ ਕਰਨੀ। ਠੀਕ ਹੈ, ਪ੍ਰਸ਼ੰਸਾ ਵਡਿਆਈ ਦੇ ਸਮਾਨਾਰਥੀ ਸ਼ਬਦ ਨੇ। ਉਦਮ ਦਾ ਵਿਰੋਧੀ ਸ਼ਬਦ। ਉਦਮ ਕੀ ਹੁੰਦਾ? ਜਿਹੜਾ ਬੰਦਾ ਯਤਨ ਕਰਦਾ ਹੋਵੇ, ਕੋਸ਼ਿਸ਼ ਕਰਦਾ ਹੋਵੇ। ਠੀਕ ਹੈ, ਯਤਨ, ਕੋਸ਼ਿਸ਼, ਉਦਮ ਦੇ ਸਮਾਨਾਰਥੀ ਸ਼ਬਦ ਨੇ। ਵਿਰੋਧੀ ਸ਼ਬਦ ਇਹਦਾ ਜੋ ਆਲਸ। ਠੀਕ ਹੈ, ਤਾਂ ਜਿਹੜੇ ਸਮਾਨਾਰਥੀ ਸ਼ਬਦ ਨੇ, ਵਿਰੋਧੀ ਸ਼ਬਦ ਨੇ, ਇਸ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ। ਜ਼ਿਆਦਾਤਰ ਇਹ ਸ਼ਬਦ ਤੁਹਾਡੇ ਸਿਲੇਬਸ ਦੇ ਵਿੱਚੋਂ ਹੀ ਆਉਂਦੇ ਨੇ। ਤਾਂ ਬੱਚਿਓ ਤੁਹਾਡਾ ਧੰਨਵਾਦ, ਤੇ ਮੈਨੂੰ ਉਮੀਦ ਆ ਕਿ ਜਿੰਨਾ ਕੁ ਆਪਾਂ ਅੱਜ ਚਰਚਾ ਕੀਤੀ ਹੈ, ਜਿੰਨੀ ਕੁ ਵੀ, ਤੇ ਤੁਹਾਨੂੰ ਇਸ ਤੋਂ ਹੈਲਪ ਹੋਈ ਹੋਏਗੀ। ਤੇ ਬਾਕੀ ਕੱਲ ਨੂੰ ਦੇਖਦੇ ਹਾਂ ਕਿਸ ਤਰ੍ਹਾਂ ਦਾ ਪੇਪਰ ਆਉਂਦਾ। ਪੇਪਰ ਤੋਂ ਬਾਅਦ ਫਿਰ ਮਿਲਦੇ ਹਾਂ ਆਪਾਂ ਉਸ ਪੇਪਰ ਨੂੰ ਹੱਲ ਕਰਨ ਵਾਲੀ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।